ਸਰ ਭੁੱਲਾਰਈ ਚੌਂਕ ਹਾਰਪੁਰ ਤੇ ਨਾਕਾ ਕਿਸਮ ਦੀ ਲਾਇਆ ਸਰ ਮਨਜੋ ਗੀ ਐਸਐਸਪੀ ਸਾਹਮ ਖਪੂਤਲਾ ਤੇ ਐਸਐਸਪੀ ਸਾਹ ਖੁਦਵਾਰਾ ਜੀ ਦੀ ਦਿਸ਼ਾ ਮੇਂ ਜਾਲੀ ਬੈਠਾ ਸੀ ਯਾ ਜਜ਼ੂਲ ਬਖਰ ਪੁਆਇੰਟ ਤੇ ਨਾਕਾ ਬੰਦ ਹੋਈ ਹੋਈ ਸੀ ਜਿਹੋ ਸੀ ਯਾ ਦਿੱਤੂ ਭੁੱਲਾਰਈ ਚੌਂਕ ਤੇ ਨਾਕਾ ਬੰਦ ਕੀਤੀ ਆ ਕਿਉਂਕਿ ਅਸੀਂ ਸਪੋਟ ਰਾਈਡਿੰਗ ਤੇ ਆਈ ਪੀ ਚ ਮਿਊਜ਼ਿਕ ਵਾਲੀਆਂ ਕੁਝ ਗੱਡੀਆਂ ਦੇ ਚਲਾਨ ਕੀਤੇ ਸਰ ਤੁਹਾਡੀ ਡਿਊਟੀ ਨੂੰ ਦੇਖਦੇ ਆ ਤੁਹਾਨੂੰ ਪੰਜਾਬ ਸਰਕਾਰ ਲੋ ਵੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਉਹਦੀਆਂ ਵੀ ਮੁਬਾਰਕਾਂ ਸਰ ਤੇ ਤੁਸੀਂ ਹੁਣ ਗਲਤ ਅੰਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਹਾਨੂੰ ਮੂਰੀ ਮਸੀਹਾ ਦੇ ਤਰੀਕੇ ਤੋਂ ਤੁਹਾਨੂੰ ਇਹ ਇਰਾਕੇ ਵਿੱਚ ਗਲਤੀ ਕੰਮ ਨਾ ਕਰੋ ਤੇ ਅਗਰ ਪੁਛੀ ਕੋਈ ਵੀ ਗਲਤ ਕੰਮ ਕਰੋਗੇ ਤੇ ਉਹਦਾ ਤਾਂ ਮਨਪੀਂ ਚੀਜ਼ਾ ਤੁਹਾਨੂੰ ਪੈਣਾ ਪਊਗਾ ਤੁਹਾਡੇ ਖਿਲਾਫ ਸੈਕਸ਼ਨ ਤੇ ਸ਼ਹਿਰ ਵਾਸੀਆਂ ਨੂੰ ਕੀ ਪੇਲਾ ਵੀ ਕੋਈ ਕੋਈ ਗਲਤ ਕੋਈ ਕਿਸੇ ਅਨਸਰ ਵਾਲੇ ਪਤਾ ਲੱਗਦਾ ਹੈ ਤਾਂ ਤੁਹਾਨੂੰ ਇਤਲਾਹ ਕਰਨ ਹਾਂਜੀ ਬਿਲਕੁਲ ਜੀ ਸਾਨੂੰ ਇਤਲਾਹ ਕਰਨ ਤੇ ਇੱਕ ਸਾਰੇ ਸ਼ਹਿਰ ਵਾਸੀਆਂ ਨੂੰ ਮੈਸੇਜ ਹੈ ਕਿ ਜਿਹੜੇ ਛੋਟੇ ਬੱਚੇ ਆਂਡਰਏ ਨੇ ਉਹਨਾਂ ਨੂੰ ਜਿਹੜੇ ਵੀ ਨਾ ਦਿੱਤੇ ਜਾਣ ਸਸਾਰਾ ਰੂਟੀਨ ਨਾਕਾਬੰਦੀ ਇਸ ਤਰ੍ਹਾਂ ਚੱਲਦੀ ਰਹੇਗੀ ਤੁਹਾਡੇ ਵੱਲੋਂ ਕਾਰਵਾਈ ਹੁੰਦੀ ਰਹੇਗੀ ਜੀ ਹਾਂਜੀ ਬਿਲਕੁਲ ਜੀ ਇਲਾਕੇ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕ੍ਰਾਈਮ ਕਰਨ ਵਾਲੇ ਜਾਂ ਪੁਲਿਸ ਦੇ ਪਟਾਕੇ ਮਾਰਦੇ ਜਾਂ ਹਾਈਪੀ ਚੀਜ਼ ਜਿ ਚਲਾਉਦੇ ਆ ਉਹਨਾਂ ਦੇ ਖਿਲਾਫ ਜੁਰਾ ਲਗਾਤਾਰੀ ਕਾਰਵਾਈ ਚੱਲੇ ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਥੈਂਕ ਯੂ ਜੀ